ਹਾਂਜੀ ਦੋਸਤੋ, Manraj E Service YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਜੀ ਡੇਟ ਸ਼ੀਟ ਅਨਾਉਂਸ ਕਰ ਦਿੱਤੀ ਗਈ ਆ। ਹੁਣੇ ਹੁਣੇ ਨਵੀਂ ਨਵੀਂ ਅਪਡੇਟ ਆਈ ਆ ਜੀ, ਜਿਹਦੇ ਵਿੱਚ ਆਪਾਂ ਨੂੰ 8ਵੀਂ, 5ਵੀਂ, 10ਵੀਂ, 12ਵੀਂ ਸਾਰੀਆਂ ਕਲਾਸਾਂ ਦੀ ਜਿਹੜੀ ਡੇਟ ਸ਼ੀਟ ਆ, ਉਹ ਆਪਾਂ ਨੂੰ ਬਕਾਇਦਾ ਦਿੱਤੀ ਹੋਈ ਆ ਤੇ ਨਾਲ ਹੀ ਆਪਾਂ ਨੂੰ ਡੇਟ ਦਿੱਤੀ ਹੋਈ ਹੈ ਕਿ ਕਦੋਂ ਤੁਹਾਡੇ ਐਗਜ਼ਾਮ ਸ਼ੁਰੂ ਹੋਣੇ ਆ। ਸੋ ਪੂਰੀ ਇਨਫੋਰਮੇਸ਼ਨ ਆਪਾਂ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਫਿਊਚਰ ਦੇ ਵਿੱਚ ਜਦ ਵੀ ਅਸੀਂ ਕੋਈ ਵੀਡੀਓ ਅਪਡੇਟ ਕਰੀਏ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਆਸਾਨੀ ਦੇ ਨਾਲ ਮਿਲ ਸਕੇ। ਪੰਜਾਬ ਸਕੂਲ ਸਿੱਖਿਆ ਬੋਰਡ ਨੇ 5ਵੀਂ, 8ਵੀਂ ਅਤੇ 10ਵੀਂ ਤੇ 12ਵੀਂ ਜਮਾਤ ਦੀਆਂ ਬੋਰਡ ਪ੍ਰੀਖਿਆਵਾਂ ਦੀ ਡੇਟ ਸ਼ੀਟ ਜਾਰੀ ਕਰ ਦਿੱਤੀ ਗਈ ਹੈ ਜੀ। ਪੰਜਵੀਂ ਜਮਾਤ ਦੀ ਜਿਹੜੀ ਤੁਹਾਡਾ ਪ੍ਰੀਖਿਆਵਾਂ ਜੀ, ਉਹ 7 ਤੋਂ ਲੈ ਕੇ 14 ਮਾਰਚ ਤੱਕ ਹੋਣੀਆਂ। ਅੱਠਵੀਂ ਜਮਾਤ ਦੀਆਂ ਪ੍ਰੀਖਿਆਵਾਂ 7 ਮਾਰਚ ਤੋਂ 27 ਮਾਰਚ ਤੱਕ ਹੋਣੀਆਂ। 10ਵੀਂ ਜਮਾਤ ਦੀਆਂ ਪ੍ਰੀਖਿਆਵਾਂ 13 ਫਰਵਰੀ ਤੋਂ ਲੈ ਕੇ 6 ਮਾਰਚ ਤੱਕ ਹੋਣੀਆਂ। 12ਵੀਂ ਕਲਾਸ ਦੀਆਂ ਜੋ ਤੁਹਾਡੇ ਐਗਜ਼ਾਮ ਆ ਜੀ, ਉਹ 13 ਫਰਵਰੀ ਤੋਂ ਲੈ ਕੇ 30 ਮਾਰਚ ਤੱਕ ਹੋਣਗੇ। ਸੋ ਫਿਰ ਤੋਂ ਸਾਰੇ ਜਿਹੜੇ ਸਟੂਡੈਂਟਸ ਆ ਜੀ, ਉਹ ਨੋਟ ਕਰ ਲੈਣ ਕਿ ਪੰਜਵੀਂ ਜਮਾਤ ਦਾ ਜੋ ਪੇਪਰ ਹੈ ਜੀ, ਪੰਜਵੀਂ ਜਮਾਤ ਦੇ ਪੇਪਰ ਆ, ਉਹ 7 ਮਾਰਚ ਤੋਂ ਲੈ ਕੇ 14 ਮਾਰਚ ਦੇ ਵਿੱਚ ਵਿੱਚ ਹੋਣਗੇ। ਜੋ 8ਵੀਂ ਕਲਾਸ ਦੇ ਪੇਪਰ ਆ ਜੀ, ਉਹ 7 ਮਾਰਚ ਤੋਂ ਲੈ ਕੇ 27 ਮਾਰਚ ਤੱਕ ਹੋਣਗੇ। ਜੋ 10ਵੀਂ ਕਲਾਸ ਦੇ ਪੇਪਰ ਆ ਜੀ, ਉਹ 13 ਫਰਵਰੀ ਤੋਂ ਲੈ ਕੇ 6 ਮਾਰਚ ਤੱਕ ਹੋਣਗੇ। 12ਵੀਂ ਕਲਾਸ ਦੇ ਪੇਪਰ 13 ਫਰਵਰੀ ਤੋਂ 20, ਸੌਰੀ, 30 ਮਾਰਚ ਤੱਕ ਹੋਣਗੇ। ਸੋ ਤੁਸੀਂ ਇੱਕ ਵਾਰੀ ਸਕਰੀਨਸ਼ਾਟ ਲੈ ਲਓ ਜੀ। ਇਸ ਤੋਂ ਅੱਗੇ 12ਵੀਂ ਕਲਾਸ 'ਚ ਓਪਨ ਸਕੂਲ ਕੰਪਾਰਟਮੈਂਟ ਰੀਪੇਅਰ, ਵਾਧੂ ਵਿਸ਼ੇ ਅਤੇ ਕਾਰਗੁਜ਼ਾਰੀ ਵਧਾਉਣ ਲਈ ਹੋਣ ਵਾਲੀਆਂ ਪ੍ਰੀਖਿਆਵਾਂ ਵੀ ਸ਼ਾਮਲ ਹਨ। ਪੰਜਵੀਂ ਕਲਾਸ ਦੀਆਂ ਪ੍ਰੀਖਿਆਵਾਂ ਸਵੇਰੇ 10 ਵਜੇ, ਜਦਕਿ 8ਵੀਂ, 10ਵੀਂ ਅਤੇ 12ਵੀਂ ਦੀਆਂ ਪ੍ਰੀਖਿਆਵਾਂ ਸਵੇਰੇ 11 ਵਜੇ ਸ਼ੁਰੂ ਹੋਣਗੀਆਂ। ਸੋ ਪੰਜਵੀਂ ਕਲਾਸ ਵਾਲੇ ਦਾ ਪੇਪਰ ਹੈ ਜਿਹੜਾ, ਉਹ 10 ਵਜੇ ਸ਼ੁਰੂ ਹੋ ਜਾਊਗਾ ਜੀ ਤੇ 8ਵੀਂ, 10ਵੀਂ ਤੇ 12ਵੀਂ ਵਾਲਿਆਂ ਦਾ ਪੇਪਰ ਹੈ ਜਿਹੜਾ, ਉਹ 11 ਵਜੇ ਸ਼ੁਰੂ ਹੋਊਗਾ। ਠੀਕ ਹੈ ਜੀ। ਪ੍ਰੀਖਿਆ ਲਈ 3 ਘੰਟੇ ਦਾ ਸਮਾਂ ਦਿੱਤਾ ਜਾਊਗਾ। ਸਾਰੀਆਂ ਜਮਾਤਾਂ ਦੀਆਂ ਡੇਟ ਸ਼ੀਟ ਆ ਜਿਹੜੀ, ਉਹ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਅਫੀਸ਼ੀਅਲ ਵੈਬਸਾਈਟ ਤੇ ਉਪਲਬਧ ਹੈ ਜੀ। ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੁਸੀਂ ਨੋਟ ਕਰ ਸਕਦੇ ਹੋ, www.pseb.ac.in। ਅੱਗੇ ਪੰਜਵੀਂ ਕਲਾਸ ਦੀ ਜਿਹੜੀ ਡੇਟ ਸ਼ੀਟ ਆ ਜੀ, ਉਹਦੇ ਵਿੱਚ ਆਪਾਂ ਨੂੰ ਦਿੱਤਾ ਹੋਇਆ ਇਹਨਾਂ ਦਾ ਕਿ 7 ਮਾਰਚ ਨੂੰ ਤੁਹਾਡਾ ਇੰਗਲਿਸ਼ ਦਾ ਪੇਪਰ ਹੋਊਗਾ ਜੀ, ਅੰਗਰੇਜ਼ੀ ਦਾ। 11 ਮਾਰਚ ਨੂੰ ਗਣਿਤ ਦਾ, 12 ਮਾਰਚ ਨੂੰ ਪੰਜਾਬੀ ਪਹਿਲੀ ਭਾਸ਼ਾ, ਹਿੰਦੀ ਪਹਿਲੀ ਭਾਸ਼ਾ, ਉਰਦੂ ਪਹਿਲੀ ਭਾਸ਼ਾ। ਠੀਕ ਹੈ, ਜੋ ਵੀ ਤੁਹਾਡਾ ਸਬਜੈਕਟ ਆ, ਉਹਦੇ ਅਕੋਰਡਿੰਗ 12 ਮਾਰਚ ਨੂੰ ਹੋਊਗਾ ਜੀ ਤੁਹਾਡਾ ਪੇਪਰ।
13 ਮਾਰਚ ਨੂੰ ਵਾਤਾਵਰਨ ਸਿੱਖਿਆ ਦਾ, 14 ਮਾਰਚ ਨੂੰ ਪੰਜਾਬੀ ਦੂਜੀ ਭਾਸ਼ਾ, ਹਿੰਦੀ ਦੂਜੀ ਭਾਸ਼ਾ, ਉਰਦੂ ਦੂਜੀ ਭਾਸ਼ਾ, ਜੋ ਵੀ ਤੁਹਾਡਾ ਪੇਪਰ ਆ ਜੀ, ਜੋ ਵੀ ਸਬਜੈਕਟ ਰੱਖਿਆ ਹੋਇਆ ਤੁਹਾਡਾ, ਉਹਦੇ ਅਕੋਰਡਿੰਗ, ਠੀਕ ਹੈ ਜੀ। 15 ਮਾਰਚ ਨੂੰ ਤੁਹਾਡਾ ਸਰੀਰਕ ਸਿੱਖਿਆ ਦਾ ਪ੍ਰੈਕਟੀਕਲ ਹੋਊਗਾ। ਇਸ ਤੋਂ ਬਾਅਦ ਜੀ 8ਵੀਂ ਕਲਾਸ ਦੀ ਜਿਹੜੀ ਡੇਟ ਸ਼ੀਟ ਆ, ਉਹ 7 ਮਾਰਚ ਨੂੰ ਸਮਾਜਿਕ ਵਿਗਿਆਨ ਦਾ ਪੇਪਰ ਹੈ ਜੀ, 11 ਮਾਰਚ ਨੂੰ ਗਣਿਤ ਦਾ, 12 ਮਾਰਚ ਨੂੰ ਪੰਜਾਬੀ, 15 ਮਾਰਚ ਨੂੰ ਅੰਗਰੇਜ਼ੀ, 16 ਮਾਰਚ ਨੂੰ ਪੰਜਾਬੀ ਦੂਜੀ ਪੰਜਾਬੀ ਦਾ ਹੋਣਾ ਜੀ। ਇੱਕ ਲਾਜ਼ਮੀ ਪੰਜਾਬੀ ਹੁੰਦੀ ਹੈ, ਇੱਕ ਇਲੈਕਟਿਵ ਹੁੰਦੀ ਆ, ਉਸ ਹਿਸਾਬ ਨਾਲ ਜੋ ਵੀ ਤੁਹਾਡੀ ਵਿਸ਼ਾ ਤੁਹਾਡੇ ਕੋਲੇ ਹੋਊਗਾ, ਉਹਦੇ ਅਕੋਰਡਿੰਗ। 18 ਮਾਰਚ ਨੂੰ ਵਿਗਿਆਨ ਦਾ ਜੀ, 20 ਮਾਰਚ ਨੂੰ ਕੰਪਿਊਟਰ ਸਾਇੰਸ ਦਾ। ਇਸ ਤੋਂ ਬਾਅਦ 14 ਫਰਵਰੀ ਨੂੰ ਸਿਹਤ ਅਤੇ ਸਰੀਰਕ ਸਿੱਖਿਆ ਦਾ ਜੀ, 15 ਫਰਵਰੀ ਨੂੰ ਗ੍ਰਹਿ ਵਿਗਿਆਨ, 16 ਫਰਵਰੀ ਨੂੰ ਵਿਗਿਆਨ, 17 ਫਰਵਰੀ ਨੂੰ ਪੰਜਾਬੀ ਬੀ, ਪੰਜਾਬ ਦਾ ਇਤਿਹਾਸ ਅਤੇ ਸੱਭਿਆਚਾਰ ਬੀ, 19 ਫਰਵਰੀ ਨੂੰ ਅੰਗਰੇਜ਼ੀ, 20 ਫਰਵਰੀ ਨੂੰ ਭਾਸ਼ਾਵਾਂ, ਜੋ ਵੀ ਤੁਹਾਡਾ ਸਬਜੈਕਟ ਹੈ ਜੀ, ਉਹਦੇ ਅਕੋਰਡਿੰਗ, 21 ਫਰਵਰੀ ਨੂੰ ਹਿੰਦੀ, 22 ਫਰਵਰੀ ਨੂੰ ਮਕੈਨੀਕਲ ਡਰਾਇੰਗ ਅਤੇ ਚਿੱਤਰਕਲਾ, 23 ਫਰਵਰੀ ਨੂੰ ਸਮਾਜਿਕ ਵਿਗਿਆਨ। 12ਵੀਂ ਕਲਾਸ ਦੇ ਨੋਟ ਕਰੋ ਜੀ ਹੁਣ ਡੇਟ ਸ਼ੀਟ। 13 ਫਰਵਰੀ ਨੂੰ ਹੋਮ ਸਾਇੰਸ, 14 ਫਰਵਰੀ ਨੂੰ ਸੋਸ਼ੋਲੋਜੀ, 15 ਫਰਵਰੀ ਨੂੰ general Punjabi, Punjabi history and culture, 16 ਫਰਵਰੀ ਨੂੰ ਧਰਮ, 17 ਫਰਵਰੀ ਨੂੰ ਪਬਲਿਕ ਐਡਮਿਨਿਸਟ੍ਰੇਸ਼ਨ, 19 ਫਰਵਰੀ ਨੂੰ History and Appreciation of Arts, 20 ਫਰਵਰੀ ਨੂੰ ਗੁਰਮਤਿ ਸੰਗੀਤ, 29 ਫਰਵਰੀ ਨੂੰ ਅਕਾਊਂਟੈਂਸੀ, 1 ਮਾਰਚ ਨੂੰ ਕੰਪਿਊਟਰ ਸਾਇੰਸ, 2 ਮਾਰਚ ਨੂੰ ਮਿਊਜ਼ੀਕਲ ਤਬਲਾ, 4 ਮਾਰਚ ਨੂੰ ਸਰੀਰਕ ਸਿੱਖਿਆ ਅਤੇ ਖੇਡਾਂ, 5 ਮਾਰਚ ਨੂੰ ਬਾਇਓਲੋਜੀ ਮੀਡੀਆ ਸਟੱਡੀਜ਼, 6 ਮਾਰਚ ਨੂੰ ਇਤਿਹਾਸ, 7 ਨੂੰ ਡਾਂਸ, 11 ਨੂੰ ਮਿਊਜ਼ਿਕ ਇੰਸਟਰੂਮੈਂਟ, 12 ਮਾਰਚ ਨੂੰ ਮਿਊਜ਼ਿਕ ਵੋਕਲ, 13 ਮਾਰਚ ਨੂੰ ਆਪਸ਼ਨਲ ਲੈਂਗੁਏਜ ਹਿੰਦੀ, ਪੰਜਾਬੀ, ਅੰਗਰੇਜ਼ੀ, ਉਰਦੂ। ਠੀਕ ਹੈ ਜੀ। ਸੋ ਇਹ ਸਾਰੇ ਨੋਟ ਕਰ ਲਿਓ ਜੀ। ਬਾਕੀ ਤੁਹਾਨੂੰ ਅਫੀਸ਼ੀਅਲ ਵੈਬਸਾਈਟ ਅਸੀਂ ਦੱਸੀ ਹੈ ਜੀ ਇਹਨਾਂ ਦੀ, ਉੱਥੇ ਜਾ ਕੇ ਵੀ ਤੁਸੀਂ ਜਿਹੜੀ ਡੇਟ ਸ਼ੀਟ ਆ ਉਹ ਡਾਊਨਲੋਡ ਕਰ ਸਕਦੇ ਹੋ। ਸੋ ਇੰਨੀ ਕੁ ਇਨਫੋਰਮੇਸ਼ਨ ਲੈ ਕੇ ਅਸੀਂ ਹਾਜ਼ਰ ਹੋਏ ਸੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਆਪਣੇ ਫਰੈਂਡ ਸਰਕਲ ਦੇ ਵਿੱਚ ਇਸ ਵੀਡੀਓ ਦਾ ਲਿੰਕ ਜ਼ਰੂਰ ਸ਼ੇਅਰ ਕਰੋ ਜੀ। ਸੋ ਵੀਡੀਓ ਨੂੰ ਦੇਖਣ ਦੇ ਲਈ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।